ਤੇ Jaito ਦੇ ਨਾਲ ਲੱਗਦੇ ਪਿੰਡ ਮੜਾਕ ਤੋਂ ਚੜਦੀ ਸਵੇਰ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਕਿ ਭੇਤਭਰੇ ਹਾਲਾਤਾਂ ਦੇ ਵਿੱਚ ਅਠਾਈ ਸਾਲਾ ਪ੍ਰਵਾਸੀ ਮਜ਼ਦੂਰ ਦੀ ਖੇਤਾਂ ਦੇ ਵਿੱਚੋਂ ਮੋਟਰਸਾਈਕਲ ਸਮੇਤ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਲਾਸ਼ ਨੂੰ ਪੁਲਿਸ ਅਤੇ ਸਮਾਜ ਸੇਵੀ ਸੰਸਥਾ ਦੇ ਵੱਲੋਂ ਬਾਹਰ ਕੱਢ ਕੇ Jaito ਦੇ ਸਿਵਲ ਹਸਪਤਾਲ ਵਿੱਚ ਲਿਆ ਕੇ ਮੋਰਚਰੀ ਵਿੱਚ ਰੱਖ ਦਿੱਤਾ ਗਿਆ ਹੈ। ਮ੍ਰਿਤਕ ਪਿਛਲੇ ਲੰਬੇ ਸਮੇਂ ਤੋਂ ਪਿੰਡ ਮੜਾਕ ਦੇ ਵਿਖੇ ਰਹਿ ਰਿਹਾ ਸੀ, ਜੋ ਕਿ ਪੱਥਰ ਲਗਾਉਣ ਦਾ ਕੰਮ ਕਰਦਾ ਸੀ। ਹੁਣ ਮੌਤ ਹੋਣ ਦਾ ਕਾਰਨ ਐਕਸੀਡੈਂਟ ਹੋਇਆ ਹੈ ਜਾਂ ਕੁਝ ਹੋਰ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਸਰ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ, ਸਰਦਾਰ ਜੀ ਤੋਂ ਪਿੰਡੋਂ ਫੋਨ ਆਇਆ ਸੀਗਾ।
ਹਾਂਜੀ।
ਤੇ ਉਦੋਂ ਪਤਾ ਲੱਗਿਆ ਕਿ ਮੁੰਡਾ ਖਾਲੇ ਦੇ ਵਿੱਚ ਡਿੱਗਿਆ ਪਿਆ ਸੀ, ਰਾਤ ਦਾ ਇਹਦਾ ਐਕਸੀਡੈਂਟ ਹੋਇਆ ਸੀਗਾ।
ਹੂੰ।
ਤੇ ਇਹਦੇ ਭਰਾ ਦਾ ਮੇਰੇ ਕੋਲੇ ਫੋਨ ਆਇਆ ਤੇ ਉਹ ਕਹਿੰਦਾ ਕਹਿੰਦਾ ਮੇਰਾ ਭਰਾ ਦਾ ਐਕਸੀਡੈਂਟ ਹੋਇਆ ਤੇ ਉਹ ਬੇਹੋਸ਼ ਹੋਇਆ ਪਿਆ ਜੀ, ਤੇ ਤੁਸੀਂ ਜਾ ਕੇ ਤੇ ਮਾੜਾ ਜਿਹਾ ਉਹਨੂੰ ਦੇਖੋ, ਧਿਆਨ ਦਿਓ।
ਹਾਂਜੀ। ਹੂੰ।
ਤੇ ਮੈਂ ਜਦੋਂ ਉੱਥੇ ਗਿਆ ਜੀ, ਅਹ ਪਤਾ ਕੀਤਾ, ਬਾਅਦ ਚ ਸਰਦਾਰ ਜੀ ਦਾ ਨੰਬਰ ਲਿਆ ਤਾਂ ਮੈਂ ਪਤਾ ਕੀਤਾ ਜੀ, ਤੇ ਸਰਦਾਰ ਜੀ ਕਹਿੰਦੇ ਕਹਿੰਦੇ ਬਾਈ ਉਹ ਤਾਂ ਉਹਦੀ ਡੈਥ ਹੋ ਚੁੱਕੀ ਆ।
ਹਾਂਜੀ।
ਫਿਰ ਜਦੋਂ ਸਰਦਾਰ ਜੀ ਦਾ ਗੱਲ ਨਾਲ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਤੁਸੀਂ ਐਂ ਕਰੋ, Jaito ਆ ਜਾਓ, ਉਹਦੀ ਤਾਂ ਡੈਥ ਹੋਈ ਹੈ ਜੀ, ਤੇ ਉੱਥੇ ਚੱਲੇ ਲੈ ਕੇ ਤੁਸੀਂ ਉੱਥੇ ਆ ਜਾਓ।
ਹੂੰ।
ਤੇ ਅਸੀਂ ਇਹਦੀ ਸਰ ਕੋਈ ਹੋਊਗੀ ਅਠਾਈ ਸਾਲ ਦੀ ਉਮਰ ਹੋਊਗੀ ਲਮਸਮ।
ਕਿੰਨੀ ਉਮਰ ਕਿੰਨੀ ਸੀਗੀ?
ਕੀ ਨਾਂ ਕੀ ਇਹਨਾਂ ਦਾ, ਕੰਮ ਕੀ
ਕੀ ਕੰਮ
ਇਹਦਾ ਸਰ ਅਜੇ ਅਜੇ ਆ ਨਾਂ ਇਹ ਇਹ
ਕਰਦੇ ਸੀ?
ਕੀ ਕੰਮ?
ਮਾਰਬਲ ਦਾ ਮਾਰਬਲ ਦਾ ਕੰਮ ਕਰਦਾ ਸੀਗਾ ਜੀ, ਤੇ ਮੜਾਕ ਪਿੰਡ ਦੇ ਵਿੱਚ ਇਕੱਲਾ ਹੀ ਰਹਿੰਦਾ ਹੁੰਦਾ ਸੀਗਾ।
ਹੂੰ। ਹੂੰ।
ਇਹਦੇ ਪਹਿਲਾਂ ਇਹਦਾ ਭਰਾ ਵੀ ਰਹਿੰਦਾ ਹੁੰਦਾ ਸੀਗਾ ਜੀ, ਠੀਕ ਹੈ ਜੀ। ਤੇ ਉਹਦੇ ਬਾਅਦ ਉਹ ਭਰਾ ਇਹਦਾ ਇਹਦੇ ਵਿਆਹ ਹੋ ਗਿਆ, ਉਹ ਜਾ ਵੜਿਆ ਸੀਗਾ ਜੀ, ਤੇ ਇਕੱਲਾ ਹੀ ਇੱਥੇ ਕੰਮ ਕੁਮ ਕਰਦਾ ਸੀ ਜਿਹੜਾ ਕੋਈ ਕਰਦਾ।
ਅੱਛਾ। ਨਹੀਂ, ਹੁਣ ਇਹ ਕਿੱਥੇ ਜਾ ਰਿਹਾ ਸੀਗਾ?
ਇਹ ਸਰ ਉੱਥੇ ਮੜਾਕ ਹੀ ਰਹਿੰਦਾ ਹੁੰਦਾ ਸੀ, ਉੱਥੇ ਆ- ਆਉਂਦਾ ਹੋਊਗਾ ਰੋਟੀ ਰਾਟੀ ਬਣਾਉਣ ਵਾਸਤੇ ਆਪਦਾ ਘਰੇ ਘੁਰੇ, ਫਿਰ ਉਸ ਹਿਸਾਬ ਨਾਲ ਹੋਊਗਾ ਜੀ।
ਹੂੰ। ਜਿਹੜੀ ਡੈਥ ਹੋਈ ਉਹ ਕਿੱਥੇ ਹੋਈ ਹੈਗੀ?
ਇਹ ਡੇਟ ਮੜਾਕ ਦੇ ਵਿੱਚ ਕਹੀ ਜਾਂਦੇ ਆ ਸਰ ਇਹ ਕਿ ਮੜਾਕ ਦੇ ਵਿੱਚ, ਹਾਂਜੀ, ਉੱਥੇ ਨੇੜੇ ਤੇੜੇ ਕੋਈ ਖਾਲੇ ਖੋਲੇ 'ਚ ਹੋਈ ਹੈ।
ਮੜਾ ਕੋਈ ਪਤਾ ਲੱਗਿਆ ਵੀ ਕਿ ਐਕਸੀਡੈਂਟ ਹੋਇਆ ਜਾਂ ਕੀ ਹੋਇਆ, ਕਿਵੇਂ?
ਨਹੀਂ ਸਰ, ਹਜੇ ਸਾਨੂੰ ਕੋਈ ਪਤਾ ਇਸ ਬਾਰੇ ਕੋਈ ਪਤਾ ਹੈ ਨਹੀਂ ਗਾ। ਹੁਣ ਪੋਸਟਮਾਰਟਮ ਹੋਊਗਾ, ਉਹਦੇ ਬਾਅਦ ਕਲੀਅਰ ਹੋਊਗਾ ਕੀ ਗੱਲਬਾਤ ਹੈਗੀ ਕੀ ਨਹੀਂ।
ਸਾਨੂੰ ਸਾਡੇ ਐਮਰਜੈਂਸੀ ਨੰਬਰ ਤੇ ਸੂਚਨਾ ਮਿਲੀ ਸੀ ਪ੍ਰਸ਼ਾਸਨ ਵੱਲੋਂ ਵੀ ਇੱਕ ਮੋਟਰਸਾਈਕਲ ਚਾਲਕ ਵਾਹਨ 'ਚ ਉਤਰ ਗਿਆ ਪਿਆ, ਰਾਤ ਦਾ ਹੀ ਆ।
ਹੂੰ।
ਤੁਰੰਤ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਪਹੁੰਚੇ, ਗੱਡੀ ਲੈ ਕੇ, ਐਂਬੂਲੈਂਸ ਵਗੈਰਾ ਤੇ ਟੀਮ ਆਪਣੀ। ਉੱਥੇ ਜਾ ਕੇ ਦੇਖਿਆ ਕਿ ਇੱਕ ਬੰਦਾ ਮ੍ਰਿਤਕ ਪਿਆ ਵਾਹਨ ਵਿੱਚ। ਉਸ ਨੂੰ ਪੁਲਿਸ ਦੀ ਦੇਖ ਰੇਖ ਹੇਠ ਵਿੱਚ ਹੀ ਚੱਕਿਆ ਤੇ Jaito ਦੇ ਸਰਕਾਰੀ ਸਿਵਲ ਹਸਪਤਾਲ 'ਚ ਲੈ ਕੇ ਆਏ ਆ।
ਹੂੰ।
ਬਾਕੀ ਇਹਨਾਂ ਦੀ ਕੋਈ ਵੀ ਅ, ਪਤਾ ਲੱਗਦਾ ਵੀ ਕੀ ਕਾਰਨ ਆ ਮੌਤ ਦਾ, ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ।
ਕੋਈ ਪਹਿਚਾਣ ਹੋਈ ਹੈ ਕਿੱਥੋਂ ਦਾ ਸੀ ਕੋ?
ਸਰ, ਪਹਿਚਾਣ ਇਹਦੀ ਕੋਈ ਅਜੇ ਦਾ ਦਾ- ਦੱਸ ਰਹੇ ਆ, ਯੂਪੀ ਦਾ ਰਹਿਣ ਵਾਲਾ, ਬਿਹਾਰ ਦਾ, ਤੇ ਯੂਪੀ ਬਿਹਾਰ ਦਾ ਰਹਿਣ ਵਾਲਾ ਇਹ।
ਕੀ?
ਇੱਕ ਮੜਾਕ ਪਿੰਡ ਤੋਂ ਫੋਨ ਆਇਆ ਸੀਗਾ ਜੀ ਵੀ ਇੱਕ ਝੋਨੇ ਦੇ ਵਿੱਚ ਡੈੱਡ ਬੋਡੀ ਪਈ ਹੈ।
ਜੀ। ਜੀ।
ਅਸੀਂ ਉੱਥੇ ਗਏ, ਜਾ ਕੇ ਵੇਖਿਆ ਮੋਟਰਸਾਈਕਲ, ਇਹ ਪਤਾ ਲੱਗਿਆ ਅਜੇ ਕੁਮਾਰ ਦਾ, ਅਜੇ ਕੁਮਾਰ ਆ ਮੁੰਡੇ ਦਾ ਨਾਂ।
ਜੀ।
ਇਹ ਪੱਥਰ ਦਾ ਕੰਮ ਕਰਦਾ ਸੀ, ਕਾਫੀ ਚਿਰ ਤੋਂ ਮੜਾਕ ਪਿੰਡ ਰਹਿੰਦਾ ਸੀਗਾ ਇਹ।
ਜੀ।
ਪੱਥਰ ਲਾ ਕੇ ਕਿਤੇ ਆਉਂਦਾ ਸੀ, ਉੱਥੇ ਮੋੜ ਪੈਂਦਾ, ਮੋੜ ਤੋਂ ਕਿਤੇ ਮੋਟਰਸਾਈਕਲ ਝੋਨੇ ਸਲਿੱਪ ਹੋ ਗਿਆ, ਡਿੱਗ ਡੁੱਗ ਪਿਆ ਉੱਥੇ। ਇਹ ਅਸੀਂ ਸਾਰਾ ਅ, ਚੜ੍ਹਦੀ ਕਲਾ ਸਟੱਡੀ ਵਾਲਿਆਂ ਦੀ ਮਦਦ ਨਾਲ ਇਹ ਡੈੱਡ ਬੋਡੀ ਕੱਢ ਕੇ ਲੈ ਕੇ ਆਏ ਹਾਂ, ਜਿਹੜੀ ਪਾਣੀ ਉਸ ਝੋਨਾ ਲੱਗਿਆ ਪਾਣੀ ਦੇ ਵਿੱਚ ਪਈ ਸੀ।
ਜੀ। ਠੀਕ ਹੈ ਜੀ।
ਉਥੋਂ ਲਿਆ ਕੇ ਤੇ ਅਸੀਂ ਆਪਣਾ ਸਿਵਲ ਹਸਪਤਾਲ Jaito ਵਿਖੇ ਮੋਰਚਰੀ ਵਿੱਚ ਡੈੱਡ ਬੋਡੀ ਰੱਖਤੀ ਹੈ।
ਜੀ।
ਇਹਦੇ ਵਾਰਸ ਆ ਰਹੇ ਆ।